ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੋਟਲ 35 ਨਗਾਂ ਦੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਵੀਰ ਕੋਲ ਪਸ਼ੂ ਆਉਂਦੇ ਜਾਂਦੇ ਆ। ਜਿੱਦਾਂ ਦੀ ਤੁਹਾਡੀ ਚੁਆਇਸ ਆ, ਉਦਾਂ ਦੀ ਤੁਹਾਨੂੰ ਵੈੜ ਮਿਲੂਗੀ। ਜਿੱਦਾਂ ਦਾ ਤੁਹਾਡਾ ਬਜਟ ਆ, ਹਰ ਇੱਕ ਪ੍ਰਕਾਰ ਦੇ ਰੇਟ ਦੇ ਵਿੱਚ ਤੇ ਹਰ ਇੱਕ ਪ੍ਰਕਾਰ ਦੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਹਾਜ਼ਰ ਮਿਲੂਗੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ 95308 ਜੀ।
95308 0956।
ਤੇ ਪ੍ਰਦੀਪ, ਕਿੰਨੀਆਂ ਗਾਵਾਂ ਟੋਟਲ ਹਾਜ਼ਰ ਅੱਜ ਆਪਣੇ?
ਆਪਣੇ ਕੋਲੇ ਬਾਈ ਕੁਛ ਗਾਵਾਂ ਵੇਚ ਰੱਖੇ ਨੇ, ਵਿਕਰੀ ਵਾਲੇ 35 ਜਾਨਵਰ ਆ, ਊਂ 42 ਜਾਨਵਰ ਆ।
ਅੱਛਾ, 42 ਨਗ ਹਾਜ਼ਰ ਖੜੇ ਆਪਣੇ ਕੋਲੇ।
ਜਿਹੜੇ ਕੈਮਰੇ ਮੂਹਰੇ ਦਿਖਾਵਾਂਗੇ, ਵੇਚਣ ਵਾਲੇ ਆ ਸਾਰੇ।
ਜੀ, 35 ਨਗ ਵਿਕਰੀ ਵਾਲੇ ਹਾਜ਼ਰ ਖੜੇ ਆ।
ਹਾਂਜੀ, ਹਾਜ਼ਰ ਹੈ ਜੀ।
ਰੇਟ ਦੀ ਗੱਲ ਕਰੀਏ ਕਿੱਥੋਂ ਕੁ ਚੱਲ ਪਊ?
ਰੇਟ ਬਾਈ ਸਾਰੇ ਨੇ 1 ਲੱਖ 5 10 ਹਜ਼ਾਰ ਤੋਂ ਸਟਾਰਟ ਹੋ ਕੇ ਸਾਰੇ ਭਾਅ ਨੇ, 1 15 20 ਵਿੱਚ 95,000 ਦਾ ਭਾਅ ਵੀ ਹੈਗਾ, ਇੱਕ 40 45 ਵਾਲੇ ਭਾਅ ਵੀ ਹੈਗੇ ਆ ਬਾਈ।
ਜੀ। ਅੱਛਾ, ਕਹਿੰਦਾ ਬਾ ਜਿੱਦਾਂ ਦੀ ਬੰਦੇ ਚੋਇਸ ਆ, ਲੱਖ ਤੋਂ ਥੱਲੇ ਕੁਝ ਵੀ ਨਹੀਂ ਹੈਗਾ।
ਹੋਰ ਆਟੇ ਲੋ, ਜਿਹੜਾ ਮਰਜ਼ੀ ਬੰਦਾ ਆ ਜੇ ਵੀ ਬੰਦੇ ਦੀ ਚੁਆਇਸ ਦਾ ਜਾਨਵਰ ਸਾਰੇ ਖੜੇ ਨੇ।
ਜੀ ਜੀ
ਖਰੀਦਣਾ ਹਰੇਕ ਭਰਾ ਨੇ ਆਪਦੀ ਬਜਟ ਦੇ ਨਾਲ ਆ, ਪਰ ਇਹ ਨਹੀਂ ਹੈਗਾ ਜੇ ਕੋਈ ਦੂਰੋਂ ਨੇੜੇ ਉਹ ਵੀ ਯਾਰ ਆਪਾਂ ਗਾਂ ਲੈਣ ਦਾ ਸੁਪਨਾ ਸੀ ਵੀ ਪੂਰਾ ਨਹੀਂ ਹੋਇਆ।
ਜੀ। ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖ ਰਹੇ ਹਾਂ,
ਦੂਜਾ ਸੂਆ ਵੱਛੀ ਨੇ ਸੂਣਾ ਬਾਈ, 27 ਤੋਂ 28 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਪਰ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਖਰੀਦ ਲੇ। ਰੇਟ ਰੱਖਿਆ 1 ਲੱਖ ਤੇ 13,000।
1,13,000 ਰੇਟ ਆ ਸਿਰਫ ਇਹਦਾ। ਸੂਆ ਦੂਜਾ ਸੂਰੀ ਆ।
ਬੱਚੀਆਂ ਨੇ ਸਾਰੀਆਂ ਢਿੱਲੋਂ, ਗਾਂ ਕੋਈ ਨਹੀਂ ਆਪਣੇ, ਇੱਕ ਗਾਂ ਆਪਣੇ ਕੋਲ ਤੀਜਾ ਸੂਆ ਬਸ।
ਜੀ। ਤੇ ਕੀ ਇਹਦੀ ਦੁੱਧ ਦੀ ਕਪੈਸਿਟੀ ਰਹੂਗੀ?
ਦੁੱਧ ਬਈ ਉਹ 25 ਕਿਲੋ ਤੋਂ ਬਾਹਰ। ਅੱਗੇ ਜਿਹੜੀ ਆ ਵਹਿੜ ਆ ਗਈ, ਇਹਨੇ 27 28 ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਜੀ।
ਜਿਹੜਾ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਪਰਚੇਜ ਕਰ ਲੇ, 1 ਲੱਖ ਤੇ 20,000 ਦੀ ਵੱਛੀ ਦੇ ਦਾਂਗੇ, ਪਰ ਨਗੀਨਾ ਗਾ, ਜਿਵੇਂ ਕਾਲਾ ਕੋਬਰਾ ਹੀ ਹੈ।
ਸਰ, 2 ਨੰਬਰ 1,20,000 ਦੀ। ਕੱਦ ਕਾਠ ਤੇ ਨਾੜਾ ਨੂੜਾ ਜਿੰਨੀਆਂ ਗੱਲਾਂ ਕਰਦੇ, ਸ਼ਾਈਨਿੰਗ ਸੂਨਿੰਗ ਵੱਡੀ।
ਜਿੰਨੀਆਂ ਗਾਵਾਂ ਦਿਖਾਵਾਂਗੇ ਫਿੱਟ ਲੇਵੇ ਦੀਆਂ ਦਿਖਾਵਾਂਗੇ। ਬਾਕੀ ਜਿਹੜਾ ਮਰਜ਼ੀ ਭਰਾ ਦੂਰੋਂ ਚੱਲ ਕੇ ਜੇ, ਜਿਹੜਾ ਹੁਣ ਢਿੱਲੋਂ 35 40 ਗਾਵਾਂ ਚੋਂ ਵੀ ਕਿਸੇ ਦੇ ਗਾਂ ਨਹੀਂ ਪਸੰਦ ਆਊ, ਫਿਰ ਤਾਂ ਰੱਬ ਦਾ ਨਾਂ ਹੀ ਆ ਵੀਰੇ।
ਸੋ ਉਹ ਤਾਂ ਮੰਨ ਕੇ ਚੱਲ ਵੇਰਕਾ ਵਾਲੇ ਪੈੜ ਕੇ ਲੈ ਲੈ।
ਹਾਂ,
ਅੱਗੇ ਆ ਗਈ ਬਾਈ ਜੀ 3 ਨੰਬਰ।
ਇਹਨੇ 33 ਕਿਲੋ ਦੁੱਧ ਦਿੱਤਾ ਬਾਈ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ।
ਜੀ ਜੀ।
ਰੇਟ ਇਹਦਾ ਰੱਖਿਆ 1 ਲੱਖ ਤੇ 45,000।
1,45,000 ਰੇਟ ਆ, ਦੂਜਾ ਸੂਆ ਸੂੰਦੀ ਆ, ਹਫਤੇ ਦੀ ਕੱਚੀ ਆ।
ਹਾਂਜੀ,
ਤੇ ਦੁੱਧ ਦੀ ਗੱਲ ਕਰੀਏ?
ਦੁੱਧ ਖੁੱਲਾ ਦੁੱਧ ਪਾ ਦੂ 35 ਕਿਲੋ।
ਜੀ, 3 ਨੰਬਰ ਵਾਲੀ।
ਅੱਗੇ ਜਿਹੜੀ ਇਹ ਵੈੜ ਆ ਗਈ, ਇਹਨੇ ਦੁੱਧ ਦਿੱਤਾ 26 ਤੋਂ 27 ਕਿਲੋ, ਇੱਕ ਹਫ਼ਤਾ ਬਾਕੀ ਆ, ਆਰਡਰ ਅੱਗੇ ਉਨੀ ਅੱਗੇ ਆ ਉਨੀ ਪਿੱਛੇ ਆ।
ਜੀ ਜੀ।
ਇਹਦਾ ਰੇਟ ਰੱਖਿਆ ਬਾਈ 1.18,
1,18,000। ਦੁੱਧ ਦੀ ਗੱਲ ਕਰ ਲਈਏ ਵੀ
25 ਪਲੱਸ ਜਮਾ ਖੁੱਲਾ।
ਬਾਕੀ ਨਾਲਾ ਨੂੜਾ ਬੜੀਆਂ ਜ਼ਬਰਦਸਤ।
ਬਾਲੀਆਂ ਵਧੀਆ ਨੇ, ਪਰ ਢਿੱਲੋਂ ਜਿਹੜੇ ਰੇਟ ਦੱਸੀ ਜਾਂਦੇ ਆ, ਜਿੱਥੇ ਮਰਜ਼ੀ ਕੋਈ ਟਰਾਈ ਕਰ ਲੇ, ਸਾਰੇ ਬਾਈਟ ਵਾਲੇ ਰੇਟ ਨੇ।
ਜੀ
ਵੀਡੀਓ ਦੇਖਣ ਪਰ ਐ ਹੁੰਦਾ ਬਾਈ, ਵੀਡੀਓ ਦੇਖਣ ਦਾ ਫਰਜ਼ ਬਣਦਾ ਹੁੰਦਾ ਸਾਰੀ।
ਜੀ। ਇਹਦੀ ਜਾਣਕਾਰੀ ਕੀ ਹੈਗੀ?
ਅੱਗੇ ਜਿਹੜੀ ਇਹ ਬੈੜ ਆ, ਇਹਨੇ 22 ਤੋਂ 23 ਕਿਲੋ ਦੁੱਧ ਦਿੱਤਾ, 10 ਤੋਂ 12 ਦਿਨਾਂ ਦੀ ਇਹ ਕੱਚੀ ਆ, 15 ਦਿਨ ਵੀ ਲੈ ਸਕਦੀ ਆ।
ਜੀ ਜੀ।
ਰੇਟ ਇਹਦਾ ਬਿਲਕੁਲ ਵਾਜਬ ਰੱਖਿਆ 95,000 ਰੁਪਏ।
ਸਿਰਫ 95 ਲੱਖ ਤੋਂ ਅੰਦਰ ਵੀ ਮਾਲ ਹੈਗਾ।
ਹਾਂ ਹੈਗਾ।
ਜੀ। ਸੋ 95,000 ਰੇਟ ਆ, ਦੁੱਧ ਕਹਿੰਦਾ ਬਸ ਚੰਗਾ ਸਾਂਭਣ ਵਾਲਾ ਹੋਇਆ ਵੀ 25 ਤੱਕ ਵੀ ਬਰੀਡ ਵਾਲਾ ਬੰਦਾ ਸਾਂਭਣ ਵਾਲਾ ਹੋਇਆ, ਨੌਲੇਜ ਰੱਖਦਾ, ਲੈ ਸਕਦਾ।
23-24 ਕਿਲੋ ਦੁੱਧ ਖੁੱਲਾ ਪਾ ਦੂ ਜਮਾ ਰੌਲੇ ਨੂੰ। ਹਾਂ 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 ਹਾਂਜੀ।
ਅੱਛਾ, ਅੱਗੇ ਆ ਗਈ ਆਪਣੀ।
ਜਿਹੜੀ ਇਹ ਵੈੜ ਆ, ਇਹਨੇ 30 ਤੋਂ ਬਾਹਰ ਦੁੱਧ ਦਿੱਤਾਗਾ।
ਜੀ
ਦੂਜਾ ਸੂਆ ਇਹ ਸੂਣੀ ਆ ਤੇ ਹਲੇ ਹਫਤੇ ਦੀ ਕੱਚੀ ਆ।
ਜੀ।
ਇਹਦਾ ਰੇਟ 1,45,000।
ਅੱਛਾ, 1,45,000 ਰੇਟ, ਚੀਨਾ ਕਬੂਤਰੀ ਹੈ ਇੱਕ ਹਨਾ
ਹਾਂ, ਬਹੁਤ ਵਧੀਆ। ਤੇ ਬਾਕੀ ਹੋਰ ਢਿੱਲੋਂ ਕੱਲੀ ਕੱਲੀ ਗਾਂ ਦਾ ਆਪਣਾ ਰੇਟ ਵੀਡੀਓ 'ਚ ਹੁੰਦਾ ਬਾਈ, ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਤੋਂ ਬਾਹਰ ਕਦੇ ਰੇਟ ਨਹੀਂ ਕਰਿਆ।
ਜੀ। ਜੀ, ਇਹਦੀ ਜਾਣਕਾਰੀ ਕੀ ਆ ਗਈ ਅੱਗੇ?
ਇਹ ਜਿਹੜੀ ਅੱਗੇ ਆ ਗਈ ਬਾਈ, 35 ਤੋਂ 40 ਕਿਲੋ ਦੁੱਧ ਜਮਾ ਖਰਾ ਪਾ ਦੇਣਾ, ਇੱਕ ਹਫ਼ਤੇ ਦੀ ਕੱਚੀ ਆ।
ਜੀ।
ਪਹਿਲਾਂ ਨੇ 35 ਕਿਲੋ ਦੁੱਧ ਦਿੱਤਾ ਹੋਇਆ।
ਅੱਛਾ, ਪਹਿਲਣ ਦਾ ਇਹਦਾ ਦੁੱਧ ਪਾਇਆ ਵਾ 35 ਕਿਲੋ।
ਹਾਂਜੀ,
ਤੇ ਬਾਕੀ ਕੱਦ ਕਾਠ, ਬਿਊਟੀ, ਬਰੀਡ ਵਗੈਰਾ। ਅੱਛਾ, ਜਿਵੇਂ ਹੁਣ ਇੱਕ ਵਿੱਚ ਵੀਰ ਕਹਿੰਦੇ ਸਾਡੇ ਕੋਲ ਚੌਥੀ ਜਨਰੇਸ਼ਨ ਦੀ, ਪੰਜਵੀਂ ਜਨਰੇਸ਼ਨ ਦੀ ਆ ਗਈ, ਕਹਿਣ ਦਾ ਭਾਵੇਂ ਤੀਜੀ ਜਨਰੇਸ਼ਨ ਵਾਲੀਆਂ ਗਾਵਾਂ ਹੈਗੀਆਂ।
ਵਧੀਆ। ਹਾਂ ਬਾਈ, ਹੈਗੀਆਂ ਨੇ ਬਾਈ, ਹੈਗੀਆਂ। ਇਹਦਾ ਰੇਟ ਰੱਖਿਆ ਢਿੱਲੋਂ 1.75 ਵੀਰੇ।
1.75।
ਹਾਂਜੀ।
ਤੇ ਅੱਗੇ ਜਿਹੜੀ ਨਾਲ ਆ ਗਈ ਵੀਰ ਖੋਲੀ ਆਉਂਦਾ।
ਜਿਹੜੀ ਅੱਗੇ ਆ ਆ ਗਈ, ਇਹਨੇ 34-35 ਕਿਲੋ ਦੁੱਧ ਦਿੱਤਾਗਾ ਬਾਈ।
ਜੀ
ਥੱਲੇ ਤੁਰ ਲੈਣਾ ਯਾਰ। ਤੇ ਦੂਜਾ ਸੂਆ ਸੂੰਦੀ ਆ, ਨਾੜਾਂ ਨੂੜਾਂ ਬੜੀਆਂ ਵਧੀਆ, ਕਰਮਾਂ ਵਾਲੀ ਦੇ 6 ਦੰਦ ਆ।
ਜੀ ਜੀ।
1,45,000 ਦੀ ਵਹਿੜ ਇਹ ਆਪਾਂ ਦੇ ਦੇ। ਹਾਂ, ਦੂਜਾ ਬਹੁਤ ਵਧੀਆ ਵਹਿੜਾਂ ਨੇ।
1,45,000 ਦੀ ਸੂਆ ਸੂਰੀ ਆ ਤੇ ਇਹ ਗੁਲਾਬੀ ਗੁਲਾਬੀ ਹਵਾਨਾ ਜਮਾ ਹਨਾ
ਹਾਂ, ਬਾਕੀ ਸਾਰੇ ਜਾਨਵਰ ਬਰੀਡ ਵਾਲੇ। ਅੱਗੇ ਜਿਹੜੀ ਵੱਛੀ ਆ ਗਈ, ਇਹਨੇ 32 ਕਿਲੋ ਦੁੱਧ ਦਿੱਤਾ ਹੈਗਾ।
ਜੀ।
ਦੂਜਾ ਸੂਆ ਸੂੰਦੀ ਆ, 15 ਦਿਨਾਂ ਦੀ ਕੱਲੀ ਨਰਮ ਨਰਮ ਆ ਇਹ, ਤਿਆਰ ਇੰਨੀ ਕੁ ਹੋਊਗੀ ਬੇਕਮਾਲ।
ਰੇਟ ਕੀ ਰਹੂ ਇਹਦਾ?
ਰੇਟ ਅੱਜ ਵਾਲਾ 1.45 ਬਾਈ ਇਹਦਾ।
ਅੱਛਾ, 1,45,000 ਰੇਟ ਆ, ਗੁਲਾਬੀ ਗੁਲਾਬੀ ਹਵਾਨਾ ਹੈਗਾ, ਪੂਰੀ ਜਾਤ ਪਾਤ ਬਰੀਡ ਦੇ ਵਿੱਚ ਆ ਗਈ ਜਮਾ, ਕੋਈ ਮਾਈਨਸ ਪੁਆਇੰਟ ਵੱਛੀ ਦੇ ਵਿੱਚ ਹੈ ਨਹੀਂ ਜਮਾ ਹੀ।
ਹਾਂ ਹਾਂ, ਬਰੀਡ ਕੁਆਲਿਟੀ ਵਾਲੇ। ਹਾਂ ਬਾਈ, ਹੈ ਨਹੀਂਗਾ ਬਾਈ।
ਤੇ ਰੇਟ ਇਹਦਾ 1,45,000 ਰੁਪਿਆ
ਹਾਂ, ਰੇਟ ਜਾਨਵਰ ਜਾਨਵਰ ਦਾ ਹੁੰਦਾ। ਅੱਗੇ ਇੱਕ ਗਾਂ ਆ ਰਹੀ ਆ, ਉਹ ਢਿੱਲੋਂ ਤੀਜਾ ਸੂਆ ਸੂਣੀ ਆ, ਕੱਲੀ ਇਹ 15 ਤੋਂ 18 ਦਿਨਾਂ ਦੀ ਕੱਚੀ ਆ।
ਜੀ। ਜੀ
ਜੇ ਕੋਈ ਭਰਾ ਲੈ ਗਿਆ, 35 ਕਿਲੋ ਦੁੱਧ ਦੀ ਆਪਾਂ ਗਰੰਟੀ ਦੇ ਦਾਂਗੇ। ਜਿਹੜੇ ਫਾਰਮ 'ਚੋਂ ਆਪਾਂ ਇਹ ਗਾਂ ਲਈ ਆ, ਉਹ ਬੰਦੇ ਨੇ ਫਾਰਮ ਦਾ ਕੰਮ ਛੱਡਤਾ।
ਜੀ।
ਲੇਵਾ ਰੱਖੂ ਫਿੱਟ ਫਿੱਟ। ਰੇਟ ਬਿਲਕੁਲ ਵਾਜਬ, 97,000 ਰੁਪਏ ਦੀ ਇਹ ਗਊ ਆਪਾਂ ਦੇ ਦਾਂਗੇ।
ਤੀਜਾ ਸੂਆ, ਰੇਟ ਸਿਰਫ 97 ਲੱਖ ਦੇ ਵਿੱਚ, ਕਹਿਣ ਦਾ ਆਪਾਂ ਪਹੁੰਚ ਹੋ ਜੂ ਅਗਲੇ ਜੀ।
97,000, ਦੁੱਧ 30 ਤੋਂ ਬਾਹਰ।
ਤੇ ਅੱਗੇ ਨਾਲ ਆ ਗਈ 2 ਨੰਬਰ ਤੇ।
ਜਿਹੜੀ ਅੱਗੇ ਇਹ ਵੈੜ ਆ ਗਈ, ਇਹਨੇ 24 ਕਿਲੋ ਦੁੱਧ ਦਿੱਤਾ ਹੋਇਆ ਬਾਈ।
ਜੀ
ਇਹ ਦੋ ਜੋੜਾ ਇਕੱਠਾ ਹੀ ਆ।
ਜੀ
ਜੇ ਤਾਂ ਆਪਾਂ ਲਿਆ ਵੀ ਕਿਹੜਾ, ਜੇ ਤਾਂ ਕਿਸੇ ਨੇ ਭਰਾ ਨੇ ਇਕੱਠਾ ਜੋੜਾ ਲੈਣਾ ਹੋਇਆ ਤਾਂ 2,10,000 ਦਾ ਜੋੜਾ ਦੇ ਦਾਂਗੇ।
ਜੀ ਜੀ।
ਕੱਲੀ ਕੱਲੀ ਇੱਕ ਦਸ ਦੀ ਜਿਹੜੀ ਮਰਜ਼ੀ ਲੈ, ਜਿਹੜੀ ਉਹ ਖੋਲੀ ਅੱਗੇ ਇਕੱਠੀ ਦਿਖਾ ਦਿਓ ਨਾ, ਕਰ ਲੈ ਥੱਲੇ ਲੈ ਉਹਨੂੰ।
ਹੂੰ। ਅੱਛਾ, ਇਹ ਦੋਨੇ ਜੋੜਾ।
ਇਹ ਜੋੜਾ ਜੇ ਕਿਸੇ ਭਰਾ ਨੇ ਇਕੱਠਾ ਖਰੀਦਣਾ, ਐ ਮੰਨ ਲਓ ਵੀ 50 ਕਿਲੋ ਦੁੱਧ ਤੱਕ ਇਹ ਦੋ ਦੇ ਦੇਣਗੇ ਆਰਾਮ ਨਾਲ।
ਅੱਛਾ, 2.10 ਦਾ ਜੋੜਾ ਦੇ ਦਾਂ
2.10 ਦਾ ਜੋੜਾ ਦੇ ਦੇਣਗੇ, ਜਿੱਥੇ ਮਰਜ਼ੀ ਟਰਾਈ ਕਰ ਲੈ, ਭਾਅ ਨਹੀਂ ਮਿਲੂਗਾ।
ਜੀ। ਸੋ ਵੀਰੋ 2,10,000 ਰੁਪਏ ਜੋੜਾ, 50 ਕਿਲੋ ਦੁੱਧ, ਦੁੱਧ ਹੀ ਬਣਾ ਦੇਣਗੇ ਜਮਾ ਤੁਹਾਨੂੰ ਹਨਾ ਜੀ।
ਐਨ ਫਿੱਟ ਲੇਵੇ ਦੀਆਂ
ਸੋ ਕਿਸੇ ਪਾਸੇ ਹੱਥ ਤਰਾ ਬਹਿੜਾ ਹੈ ਨਹੀਂਗਾ, ਚੰਗੀਆਂ ਜਿੰਦ ਜਾਨ
ਬਰੀਕ ਬੈੜਾਂ ਨੇ, ਕੰਚ ਵਰਗੀਆਂ ਬੈੜਾਂ ਨੇ, ਜਮਾ ਇਹ ਨਹੀਂ ਕਿ ਮੋਟੀਆਂ ਦੁੱਪੜਾਂ।
ਜੀ।
ਅੱਛੀ ਆ, ਦੂਜਾ ਸੂਆ ਸੂੰਦੀ ਆ, ਦੁੱਧ 30 ਤੋਂ ਬਾਹਰ ਦੁੱਧ ਦਿੱਤਾ ਇਹਨੇ, 33-34 ਕਿਲੋ ਦੁੱਧ ਦਿੱਤਾ ਹੋਇਆ।
ਜੀ ਜੀ ਜੀ।
ਜੀ। 33-34 ਕਿਲੋ ਦੁੱਧ ਆ, ਸੂਆ ਦੂਜਾ ਸੂਰੀ ਆ
ਫਿੱਟ ਲੇਵੇ ਦੀ ਆ, 10 ਦਿਨਾਂ ਦੀ ਕੱਚੀ ਆ, 1,45,000 ਰੁਪਏ ਆਪਾਂ ਇਹਦਾ ਰੇਟ ਰੱਖਿਆ।
ਜੀ। ਅੱਗੇ ਨਾਲ ਆ ਗਿਆ ਵੱਡਾ ਸੁਪਰ ਸੀਡਰ।
ਇਹਨੇ ਦੁੱਧ ਦਿੱਤਾ 35 ਕਿਲੋ, ਦੂਜਾ ਸੂਆ ਸੂੰਦੀ ਆ, ਘਰੇਲੂ ਬੰਦਿਆਂ ਤੋਂ ਭਰਾਵਾਂ ਤੋਂ ਆਪਾਂ ਇਹ ਲਈ ਆ, ਤੇ ਇਹ ਦੇਵਾਂਗੇ 1.35 ਦੀ ਬਾਈ,
ਜੀ ਜੀ। ਅੱਛਾ, 1,35,000 ਰੁਪਏ ਦੀ।
35,000। ਹਾਂਜੀ, ਬਹੁਤ ਵਧੀਆ, ਬਾਹਲੀ ਵਧੀਆ ਗਾਂ, ਜਿੱਦਣ ਤਿਆਰ ਹੋਈ ਢਿੱਲੋਂ ਉਹਦੇ ਦੱਸੂਗੀ ਵੀ ਮੈਂ ਕੀ ਚੀਜ਼ ਆ।
ਹੱਥੀ ਚਵਾਈ ਕਰ ਲੈ ਚਾਹੇ ਬੰਦਾ, ਹਨਾ। ਅੱਛਾ, ਗੁਲਾਬੀ ਗੁਲਾਬੀ ਹਵਾਨਾ, ਹਨਾ
ਸਾਰੇ ਤਰ੍ਹਾਂ ਦੇ ਜਿਹੜੇ ਜ਼ਿਮੀਦਾਰ ਜਿੱਦਾਂ ਹੁਣ ਭਰਾ ਆਪਣੇ ਭਾਲਦੇ ਨੇ ਗਾਵਾਂ, ਉਦਾਂ ਦੀਆਂ ਸਾਰੇ ਤਰ੍ਹਾਂ ਦੀਆਂ ਵਹਿੜਾਂ ਨੇ।
ਜੀ।
ਅੱਗੇ ਜਿਹੜੀ ਵਹਿੜ ਆ ਗਈ ਢਿੱਲੋਂ, ਇਹ ਦੇ ਦਾਂਗੇ 1,17,000 ਦੀ ਵਹਿੜ, ਵੱਡੇ ਕੱਦ ਦੀ ਆ, ਦੁੱਧ 25 ਕਿਲੋ ਪਲੂਣ ਨੇ ਦਿੱਤਾ, ਨਾੜਾਂ ਨੂੜਾਂ ਬੜੀਆਂ ਲੇਵੇ ਤੇ, ਬਿਲਕੁਲ ਵਾਜਬ ਰੇਟ ਆ, ਜਿੱਥੇ ਕੋਈ ਮਰਜ਼ੀ ਭਰਾ ਟਰਾਈ ਕਰੀ ਜਾਵੇ।
ਜੀ, ਕੀ ਰੇਟ ਰਹੂ ਇਹਦਾ?
1,17,000 ਰੁਪਇਆ।
1,17,000 ਰੁਪਿਆ ਤੇ ਵਜਨ ਵਜੂਦ ਵਾਲੀ ਪੂਰੀ ਓਕੇ ਆ, ਹਨਾ।
ਹਾਂ ਬਾਈ, ਖੀਰੀ ਖੀਰੀ ਵੱਛੀ ਆ ਬਾਈ, ਪਹਿਲਾ ਸੂਆ, ਤਾਜੀ ਕੱਲ ਦੀ ਸੂਈ ਹੋਈ ਆ, ਬੌਲੇ ਚੋਂ ਪ੍ਰੋਪਰ ਖਾਲੀ ਆ।
ਇਹ ਵੱਛੀ ਹੈਗੀ, ਇਹਦੀ ਜਾਣਕਾਰੀ ਕੀ ਹੈ ਜੀ? ਜੀ,
ਦੁੱਧ ਜਿਹੜਾ ਮਰਜ਼ੀ ਭਰਾ 20 ਤੋਂ ਲੈ ਕੇ 25 ਕਿਲੋ ਮੰਨ ਕੇ ਲੈ ਲੈ, ਰੇਟ ਬਿਲਕੁਲ ਵਾਜਬ ਰੱਖਿਆ 1.18।
1,18,000
ਟੌਪ ਕੰਪੈਕਟ ਅੱਡਰ ਦੀ ਆ, 30-35 ਦੀ ਵੀ ਵੱਛੀ ਵਿਕ ਜਾਂਦੀ ਆ, ਇਹੋ ਜਿਹੀ ਵੱਛੀ ਇਹ।
ਜੀ।
ਹਾਂਜੀ, ਇਹ ਜਿਹੜੀ ਹੈ ਜੀ, ਇਹਨੇ ਵੱਛੀ ਦਿੱਤੀ ਹੈ ਜੀ ਤਾਜੀ।
ਅੱਗੇ ਆ ਗਈ ਆਪਣੀ ਬਲੈਕ ਗੋਲਡ। ਸਾਰਾ ਅੰਦਰਲਾ ਮਾਲ ਸੂਇਆ ਵਾ, ਹਨਾ।
ਨਹੀਂ, ਉਹ ਤਿੰਨ ਗਾਵਾਂ ਸੂਈਆਂ ਹੋਈਆਂ ਨੇ, ਇੱਕ ਜਿਹੜੀ ਪਹਿਲਾਂ ਦਿਖਾਤੀ, ਇੱਕ ਆਹ ਆ ਗਈ, ਇੱਕ ਹੋਰ ਆਊਗੀ।
ਅੱਛਾ, ਇਹ ਵੀ ਸੂਈ ਵੀ ਆ ਜੀ।
ਇਹਦੇ ਮਗਰ ਵੱਛੀ ਆ, ਇਹਦਾ ਰੇਟ 1.15 ਜੀ।
1,15,000।
ਜੀ ਹਾਂਜੀ,
ਇਹ ਬਰਾਊਨ ਸ਼ੂਗਰ ਆ ਗਿਆ ਜਮਾ, ਹਨਾ। ਤੇ ਥਣ ਜਾਂ ਨਾੜਾ ਨੂੜਾ ਦੇਖੋ, ਕਿਆ ਪਤਾ, ਜੋਸ਼ ਬੜਾ ਜ਼ਬਰਦਸਤ ਆ ਲੇਵੇ ਦਾ, ਹਨਾ।
ਬਹੁਤ ਸੋਹਣੀ ਆ ਬਾਈ। ਹਾਂ ਹਾਂ ਬਾਈ, ਹਾਂ।
ਇਹਦੀ ਜਾਣਕਾਰੀ ਕੀ ਹੈਗੀ ਅੱਗੇ ਜੀ?
ਇਹਨੇ ਜਰਸੀ ਵੱਛੀ ਦਿੱਤੀ ਢਿੱਲੋਂ, ਜੇਰ ਜੂਰ ਪੈ ਗਈ, ਸਵੇਰੇ 3 ਵਜੇ ਸੂਈ ਸੀ, 6-7 ਕਿਲੋ ਬੋਲੀ ਕੱਢੀ ਆ, ਬੜੀ ਪਿਆਰੀ ਗਾਂ, ਜਿਹੜਾ ਹਾਂ, ਬੜੀ ਬੜੀ ਟੌਪ ਦੀ ਵਹਿੜ ਆ, ਜਿਹੜਾ ਮਰਜ਼ੀ ਭਰਾ ਲੈ ਜੇ।
ਜੀ। ਅੱਛਾ, HF ਦੇ ਪੇਟੋਂ ਜਰਸੀ ਬੱਚੀ ਪੈਦਾ ਹੋਈ ਆ।
ਕੋਈ ਰੇਟ ਇਹਦਾ ਪਏ ਨਹੀਂ ਮੰਗਦੇ ਵੀ 2.20, 2.30, 2.40, ਤੇ 1.5 ਲੱਖ ਰੁਪਏ ਦੀ ਵਹਿੜ
1.5 ਲੱਖ ਦੀ ਵੈੜ ਆਪਾਂ ਦੇ ਦਿਆਂਗੇ।
ਦੇ ਦਾ।
ਤੇ ਬਾਕੀ ਜੋਸ ਥਣਾ ਦਾ ਕਹਿਣ ਦਾ ਭਾਵ ਆ।
ਬੜਾ ਸਾਰੀਆਂ ਗਾਵਾਂ ਢਿੱਲੋਂ ਟਿਪ ਟੌਪ ਦੀਆਂ ਨੇ, ਜਿਹੜਾ ਮਰਜ਼ੀ ਭਰਾ ਆ ਜੇ ਵੀ ਖਾਲੀ ਨਹੀਂ ਮੁੜਦਾ, ਜਿਹੜੇ ਨੇ ਮੱਥ ਕੇ ਆ ਗਏ ਵੀ ਆਪਾਂ ਗਾਂ ਖਰੀਦਣੀ ਹੈ।
ਇਹਦੀ ਜਾਣਕਾਰੀ ਕੀ ਹੈਗੀ
ਇਹ ਦੂਜਾ ਸੂਆ ਸੂੰਦੀ ਆ ਬਾਈ ਢਿੱਲੋਂ, ਘਰੇਲੂ ਆਪਾਂ ਜ਼ਿਮੀਂਦਾਰਾਂ ਤੋਂ ਲਈ ਆ, ਬਰੂਟ ਬਰਾਟ ਦੇ ਸੀਮਨ ਦੀ ਦੱਸਦੇ ਸੀਗੇ ਉਹ ਵੀ ਇਹ ਸਾਡਾ ਟੀਕਾ ਜਿਹੜਾ ਹੈਗਾ ਸੀ ਕੋਈ, ਤੇ ਦੁੱਧ ਕਹਿੰਦੇ ਵੀ 26-27 ਕਿਲੋ ਸਾਡਾ ਇਹਦਾ ਚੋਇਆ ਹੋਇਆ ਹੈਗਾ, ਤੇ ਇਹਦਾ 1,27,000 ਦੀ ਵਹਿੜ ਦੇ ਦਾਂ।
ਜੀ? ਜੀ। ਅੱਛਾ ਜੀ। ਬਾਕੀ ਗੁਲਾਬੀ ਬਣ ਸੂ ਤੋਂ ਲੈ ਕੇ ਲੇਵਾ ਗੁਲਾਬੀ ਗੁਲਾਬੀ ਪਿਆ ਜਾਵਾ, ਹਨਾ।
ਹਾਂ ਹਾਂ ਬਾਈ,
ਅੱਗੇ ਆ ਗਈ ਐਰ ਸ਼ਹਿਰ
ਇਹ ਜਿਹੜੀ ਇਹ ਆ ਗਈ ਬਾਈ, ਇਹਨੇ 24-25 ਕਿਲੋ ਦੁੱਧ ਦਿੱਤਾ ਹੋਇਆ, ਰੇਟ ਇਹਦਾ ਰੱਖਿਆ 1,20,000 ਰੁਪਏ ਬਾਈ।
ਜੀ। ਅੱਛਾ, ਗੱਭਣਾ ਕੀ ਹੈ, ਕਹਿ ਦਿਨ ਕੱਢ ਜੂਗੀ?
ਹਾਂ, ਗੱਬਣਾ ਬਾਈ, ਹਫਤਾ ਲੈ ਜੂ, ਬਹੁਤ ਵਧੀਆ ਵਹਿੜ ਹੈ ਵੀ ਬਾਈ।
ਅੱਛਾ, ਇੱਕ ਹਫ਼ਤਾ ਸੂਣ ਚ ਬਾਕੀ, ਰੇਟ 1,20,000 ਰੁਪਿਆ।
ਹਾਂਜੀ,
ਆ ਗਈ ਆਪਣੀ ਐਰ ਸ਼ਹਿਰ ਤੇ ਦਿਨ ਕੁਝ ਕੱਢਦੀ ਆ, ਹਨਾ।
ਅੱਛਾ, ਫਿੱਟ ਲੈ ਵਧੀਆ, ਹਫਤਾ ਕੁ ਲੈ ਜੂ।
ਹਫ਼ਤਾ ਬਾਕੀ ਆ, ਕੰਪੈਕਟ ਲੇਵਾ ਆ ਗਿਆ, ਐਰ ਸ਼ਹਿਰ ਬਰੀਡ ਦੀ ਬਹਿੜ ਤੇ ਫਿਟਿੰਗ ਵਾਲਾ ਲੇਵਾ, ਨਾਲਾ ਨੂੜਾ ਦੇਖੋ ਤੇ ਬਾਕੀ ਬੇਰ ਬੂਲ ਐ ਲੰਬੀ ਲੱਜੀ ਪਈ ਆ ਜਮਾ।
ਹਾਂਜੀ, ਹਾਂ, ਅੱਗੇ ਦੋ ਦੰਦ ਪਹਿਲਣ ਵੱਛੀ ਆ ਗਈ ਬਾਈ।
ਅੱਗੇ ਆ ਗਿਆ ਹੋਰ ਕੋਬਰਾ ਆਪਣਾ ਜੀ। ਅੱਛਾ, ਦੋ ਦੰਦ ਐਰ ਸ਼ਹਿਰ ਦੇ ਕਲਰ ਚ ਆ ਗਈ, ਹਨਾ।
ਹਾਂ, ਇਹ ਵੀ ਸਵੈਲਿੰਗ, ਹਾਂ, ਤਿਆਰ ਬਹੁਤ ਹੋਊ, ਇੱਕ ਹਫਤਾ ਲੈ ਜੂ ਬਾਈ।
ਸਵੈਲਿੰਗ ਸੁਣੀ ਬੜੀ ਤਗੜੀ ਪਈ ਆ। ਅੱਛਾ, ਇੱਕ ਹਫ਼ਤਾ ਅੱਜ ਇਹਦਾ ਸੂਣ ਚ ਬਾਕੀ ਪਿਆ ਤੇ ਇਹਦੀ ਆਪਾਂ ਗੱਲ ਕਰੀਏ ਦੁੱਧ ਕਿੰਨਾ ਕੁ ਪਾ ਦੂਗੀ ਜੀ?
ਹਾਂਜੀ, ਦੁੱਧ ਬਾਈ 30 ਕਿਲੋ ਦੇ ਨੇੜੇ ਪਾ ਦੂ ਵੱਛੀ ਹੱਸ ਕੇ, 1.45 ਦੀ ਵੱਛੀ ਦੇ ਦਾਂਗੇ,
ਰੇਟ ਕੀ ਰਹਿਣਾ ਇਹਦਾ? ਅੱਛਾ, 1,45,000 ਦੀ ਵੱਛੀ ਆਪਾਂ ਇਹ ਦੇ ਦਿਆਂਗੇ।
ਦੇ ਦਾਂ। ਹਾਂ,
ਤੇ ਅੱਗੇ ਆ ਗਈ ਆਪਣੀ ਬੈੜ ਬੋਦੀ ਵਾਲੀ
ਜਿਹੜੀ ਅੱਗੇ ਜਿਹੜੀ ਬਹਿੜ ਆ ਗਈ, ਇਹਨੇ 32-33 ਕਿਲੋ ਦੁੱਧ ਦਿੱਤਾ ਬਾਈ ਪਲੂਣ ਨੇ, 10 ਤੋਂ 15 ਦਿਨਾਂ ਦੀ ਕੱਚੀ ਆ, ਇਹ 1,35,000 ਦੀ ਵਹਿੜ ਅੱਜ ਦੇ ਦਾਂਗੇ।
ਜੀ।
ਅੱਛਾ, 1,35,000 ਦੀ ਵੈੜ ਅੱਜ ਆਪਾਂ ਦੇ ਦਿਆਂਗੇ, ਗੱਭਣ ਗੱਭਣਾ ਹਨਾ।
ਹਾਂ, ਬਹੁਤ ਪਿਆਰੀ ਵੈੜ, ਬਰੀਡ ਵਾਲੀਆਂ ਨੇ।
ਬਾਕੀ ਬੋਦੀ ਬਾਦੀ ਬੜੀ ਤਗੜੀ ਹੈ ਵੈੜ ਦੀ ਹਨਾ।
ਹਾਂ,
ਇਹਦੀ ਜਾਣਕਾਰੀ ਕੀ ਹੈਗੀ?
ਦੋ ਦੰਦ ਵੱਛੀ ਆ ਬਾਈ, ਹਾਲੇ 10 ਤੋਂ 12 13 ਦਿਨ ਲੈ ਜੂਗੀ ਇਹ।
ਦੋ ਦੰਦ ਵੱਛੀ ਆ ਤੇ ਕੈ ਦਿਨ ਕੱਢਦੀ ਆ? ਫਿਟਨੈਸ ਬੜੀ ਜ਼ਬਰਦਸਤ ਆ ਨਾ
ਬਾਹਲੀ ਟੌਪ ਦੀ ਵੱਛੀ ਆ ਬਾਈ। ਰੇਟ ਇਹਦਾ ਵੀ ਆਪਾਂ ਵਾਜਬ ਰੱਖਿਆ ਬਾਈ, 1.45 ਦੀ ਵੱਛੀ ਦੇ।
ਕੀ। ਬਾਕੀ ਲੂਈ ਲਾਈ ਐ ਸਰੀਰ ਦੇ ਕੱਪੜੇ ਵਰਗੀ ਚਮਕ ਧਮਕ ਪਈ ਆ ਜੀ।
ਬਹੁਤ ਟੌਪ ਦੀ ਵੱਛੀ ਆ ਬਾਈ, ਐਨ ਦੋਂਦੀ।
ਦੋ ਦੰਦ ਆ, ਪਹਿਲਾ ਸੂਆ ਸੂਰੀ ਆ ਹਨਾ।
ਹਾਂ ਬਾਈ,
ਤੇ ਅੱਗੇ ਆ ਗਿਆ ਆਪਣਾ ਕਿੰਗ ਕੋਬਰਾ।
ਫੇਰ ਪਹਿਲਣ ਵੱਛੀ ਆ ਗਈ ਬਾਈ।
ਇਹ ਤਾਂ ਚਾਰ ਦੰਦ ਹੋਊ ਮੇਰੇ ਹਿਸਾਬ ਨਾਲ।
ਹਾਂ, ਚੌਗੀ ਬਾਈ,
ਅੱਛਾ, ਮੂੰਹੋਂ ਚਾਰ ਦੰਦ ਆ ਤੇ ਯਾਰ ਸੁਨੱਖਾ ਪਾਣੀ ਬੜਾ ਯਾਰ ਹਨਾ
ਬੜੀ ਢਿੱਲਾਂ ਢੁੱਲਾਂ ਦੇਖ। ਇਹ ਵੀ 30 ਤੋਂ ਬਾਹਰ ਦੁੱਧ ਪਾ ਦੂ ਢਿੱਲੋਂ।
ਜੀ। ਸੋ ਵੀਰੇ, ਮੈਂ ਰੋਡ ਤੇ ਡਿਫੈਂਡਰ ਲਈ ਹਰ ਇੱਕ ਝੱਕ ਨੂੰ ਮਜਬੂਰ ਹੋ ਜਾਂਦਾ, ਇਹਨੂੰ ਖਰੀਦਣ ਨੂੰ ਹਰ ਇੱਕ ਬੰਦਾ ਜਿਹੜਾ ਸ਼ੌਕ ਰੱਖਦਾ ਮਜਬੂਰ ਕਰੂਗੀ।
ਬਾਹਲੇ ਸੋਹਣੇ ਸੋਹਣੇ ਕਲਰ ਦੀਆਂ ਵੱਛੀਆਂ ਨੇ ਬਾਈ ਇਹ ਸਾਰੀਆਂ।
ਇਹ ਕੱਚੀ ਵਾਹਵਾ ਲੱਗਦੀ ਆ ਹਨਾ।
10 ਕੁ ਦਿਨਾਂ ਦੀ ਕੱਚੀ ਆ,
ਤੇ 10 ਦਿਨਾਂ ਦੀ ਹਜੇ ਇਹ ਵੱਛੀ ਕੱਚੀ ਆ ਗਈ।
ਕੱਚੀ
ਤੇ ਬਾਕੀ ਸਾਈਜ਼ ਵਗੈਰਾ ਦੇਖੋ, ਗੁਲਾਬੀ ਬਣ, ਕਿਸੇ ਪਾਸੋਂ ਮਾਈਨਸ ਪੁਆਇੰਟ ਹੱਥ ਧਰਾਤਾ ਬੈੜ ਇਹ ਹੈ ਨਹੀਂ ਗੀ ਹਨਾ।
ਹੈ ਨਹੀਂ।
ਸੋ ਕਲਰ ਪ੍ਰਿੰਟ ਦੇਖੋ। ਤੇ ਅੱਗੇ ਇੱਕ ਹੋਰ ਆ ਗਈ ਬਾਈ ਜੀ।
ਜਿਹੜੀ ਇਹ ਬੈੜ ਆ ਬਾਈ, ਇਹਨੇ 30 ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂੰਦੀ ਆ।
ਜੀ।
ਰੇਟ ਇਹਦਾ ਆਪਾਂ ਰੱਖਿਆ 1,35,000 ਰੁਪਏ ਬਾਈ।
ਅੱਛਾ, 1,35,000 ਰੁਪਿਆ ਇਹਦਾ
ਬਰੀਡ ਕਰੈਕਟਰ ਦੇਖ ਲੈ ਢਿੱਲੋਂ, ਸੂਲ ਕਿੰਨੀ ਕੁ ਇਹਦੀ, ਕੁਆਲਿਟੀ ਦਾ ਜਿਹੜੀ ਆਪਦੀ ਦਿਖਾਈ ਦਿੰਦੀ ਆ। ਥਣ ਲੱਗਿਆ, ਦੂਹਰਾ ਥਣ ਲੱਗਿਆ।
ਜੀ।
ਬਾਕੀ ਆਪਾਂ ਪਹਿਲਾਂ ਵੀ ਗੱਲ ਕਰੀ ਵੀ ਜਿਹੜਾ ਮਰਜ਼ੀ ਭਰਾ ਕੋਈ ਲੈਣਾ ਮੱਥ ਕੇ ਆਵੇ ਵੀ ਗਾਂ ਲੈਣੀ ਆ, ਸਾਰੇ ਭਾਅ ਖੜੇ ਨੇ 90-95 ਹਜ਼ਾਰ ਤੋਂ ਲੈ ਕੇ।
ਜੀ ਜੀ। ਤੇ ਅੱਗੇ ਰਹਿ ਗਈ ਐਂਡ ਤੇ ਇੱਕ ਹਨਾ।
ਇਹ ਵੱਡੀ ਆ ਗਈ 4x4
4x4 ਤਾਂ ਮੇਰਾ ਸਰਦਾ ਹੀ ਨਹੀਂ।
ਆ ਗਈ ਵੇ।
ਤੇ ਕੈ ਦਿਨ ਕੱਢਦੀ ਆ?
15 ਦਿਨਾਂ ਦੀ ਇਹ ਕੱਚੀ ਆ ਬਾਈ।
ਜੀ
ਮਾਲਕਾਂ ਦੇ ਦੱਸਣ ਮੁਤਾਬਕ 40 ਤੋਂ 42 ਕਿਲੋ ਦੁੱਧ ਉਹ ਕਹਿੰਦੇ ਵੀ ਆਪਾਂ ਇਹਦਾ ਚੋਇਆਗਾ।
ਜੀ ਜੀ।
15 ਦਿਨ ਇਹ ਲੈਂਦੀ ਆ। ਇਹਦਾ ਰੇਟ ਬਾਈ ਰੱਖਿਆ 2,05,000।
ਅੱਛਾ, ਇਹ ਸਾਰਾ ਟੀਸੀ ਵਾਲਾ ਵੇਰ ਆ।
ਬਸ ਲਾਸਟ ਵਾ ਵੱਡੇ ਮੁੱਲ ਦੀ ਇਹੀ ਆ।
2,05,000। ਬਾਕੀ ਕਹਿਣ ਦਾ ਬਾਬਾ 95 ਤੋਂ ਕੰਮ ਸ਼ੁਰੂ ਹੋ ਜਾਂਦਾ ਆਪਣੇ ਕੋਲ।
ਹਾਂ, ਆ ਜਰਸੀ ਲਿਆ।
ਜਰਸੀ ਬਾਈ ਜੀ, ਕਿਆ ਪਤਾ ਨਗੀਨਾ ਹੀ ਆ।
ਜਿਹੜੀ ਜਰਸੀ ਆ ਬਾਈ, ਇਹਦਾ ਪ੍ਰੋਪਰ ਫੁੱਲ ਰਿਕਾਰਡ ਆ, ਚਾਹੇ ਕੋਈ DNA test ਕਰਾ ਲੇ, ਓਰੀਜਨਲ ਜਿੱਗ ਦੇ ਸੀਮਨ ਦੀ ਆ।
ਅੱਛਾ, ਜੈਗ ਦੇ ਸੀਮਨ ਦੀ ਆ।
13 ਮਾਰਚ ਨੂੰ ਦਿਨ ਪੂਰੇ ਆ।
ਸੂਆ ਕਿਹੜਾ ਸੂਰੀ ਆ?
ਪਹਿਲਣ ਚੌਗੀ ਬਾਈ, ਪਿਓਰ।
ਅੱਛਾ, ਪਹਿਲਣ, ਮੂੰਹੋਂ ਚਾਰ ਦੰਦ, ਜੈਗ ਦੇ ਸੀਮਨ ਦੀ ਆ। ਕਿਹੜਾ ਲੱਗਿਆ ਅੱਗੇ ਇਹਦੇ?
ਜਿੱਥੇ ਮਰਜ਼ੀ ਅਗਲਾ ਲਿਜਾ ਕੇ ਟੈਸਟ ਕਰਵਾ ਲੇ, ਜੇ ਓਰੀਜਨਲ ਜਿੱਗ ਦੀ ਨਾ ਹੋਵੇ ਆਪਾਂ ਦੇਣਦਾਰ। ਅੱਗੇ ਪ੍ਰੀਤ ਤੋਂ ਗੱਭਣ।
ਰੇਟ ਕੀ ਰਹੂ ਇਹਦਾ?
1.45 ਦੇ ਦਾਂਗੇ ਜੀ।
ਸੋ ਵੀਰੋ, 1.45 ਦੀ ਹੈਗੀ ਜਰਸੀ। 35 ਗਾਵਾਂ ਤੁਹਾਨੂੰ ਆਪਾਂ ਦਿਖਾ ਚੁੱਕੇ ਆ।
ਹੈਲੋ।
ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। 9530801956 ਵੀਰ ਦਾ ਨੰਬਰ ਆ, ਨਾਮ ਪ੍ਰਦੀਪ ਸਿੰਘ, ਲੋਹਾ ਖੇੜਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।